ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮੌਜੂਦ ਹਾਂ ਦਰਿਆ ਦੇ ਵਿੱਚ ਪਿੰਡ ਗੱਟਾ ਬਾਦਸ਼ਾਹ, ਜਿੱਥੇ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ, ਜਿੰਨੇ ਵੀ ਦਰਿਆ ਦੇ ਨਾਲ ਲੱਗਦੇ ਪਿੰਡ ਸੀ, ਦਰਿਆ ਦੀ ਮਾਰ ਹੇਠ ਹੋਣ ਨਾਲ ਜਿਹੜੇ ਗ੍ਰਸਤ ਹੋ ਗਏ ਸੀ, ਅੱਜ ਉਹਨਾਂ ਦੇ ਵਿੱਚ ਹੀ ਇੱਕ ਪਰਿਵਾਰ ਆ ਜਿਨ੍ਹਾਂ ਦੀ ਜ਼ਮੀਨ ਦੋ ਹਜ਼ਾਰ ਤੇਈ ਦੇ ਹੜ੍ਹ ਦੇ ਵਿੱਚ ਵੀ ਨੁਕਸਾਨੀ ਗਈ ਤੇ ਜਿਹੜਾ ਐਤਕੀ ਵਾਲਾ ਹੜ੍ਹ ਆਇਆ, ਉਸ ਹੜ੍ਹ ਨੇ ਤਾਂ ਉਹਨਾਂ ਦਾ ਕਹਿ ਸਕਦੇ ਹਾਂ ਬਹੁਤ ਹੀ ਜ਼ਿਆਦਾ ਨੁਕਸਾਨ ਕਰਤਾ। ਉਹਨਾਂ ਦੇ ਕਹਿਣ ਦੇ ਮੁਤਾਬ- ਮੁਤਾਬਕ ਉਹਨਾਂ ਦੀ ਜਿੰਨੀ ਜ਼ਮੀਨ ਸੀ, ਜ਼ਮੀਨ ਤਾਂ ਵਹਾ ਕੇ ਲੈ ਗਿਆ, ਟੋਟਲ ਰੇਤ ਕਰ ਗਿਆ।
ਆਈਫੋਨ ਤੋਂ ਦਿਖਾ ਦਿਓ। ਆਈਫੋਨ ਤੋਂ।
ਉੱਥੇ ਹੀ ਨਾਲ ਉਹਨਾਂ ਦੇ ਵਾਹੀਯੋਗ ਸੰਦ, ਟਰੈਕਟਰ ਤੋਂ ਲੈ ਕੇ ਜਿੰਨੇ ਵੀ ਵਾਹੀਯੋਗ ਸੰਦ ਸੀ ਉਹ ਵੀ ਲੈ ਗਿਆ, ਨਾਲ ਉਹਨਾਂ ਦੇ ਪਸ਼ੂ ਔਰ ਜਿਹੜਾ ਰਹਿਣ ਬਸੇਰਾ ਸੀ ਉਹਨਾਂ ਦਾ ਖੁਦ ਦਾ, ਤਕਰੀਬਨ ਤਿੰਨ ਭਰਾਵਾਂ ਦੀਆਂ ਹਵੇਲੀਆਂ ਸੀ, ਉਹ ਵੀ ਦਰਿਆ ਦੇ ਵਹਾਅ ਦੇ ਵਿੱਚ ਲੈ ਗਿਆ। ਤੁਸੀਂ ਖੁਦ ਦੇਖ ਸਕਦੇ ਹੋ, ਅੱਜ ਰੇਤ ਹੀ ਰੇਤ ਸਾਹਮਣੇ ਨਜ਼ਰ ਆ ਰਹੀ ਆ, ਉੱਥੇ ਰੇਤ ਹੀ ਰੇਤ ਨਜ਼ਰ ਆ ਰਹੀ ਆ, ਘਰ ਕੁਛ ਨਹੀਂ, ਨਿਸ਼ਾਨ ਨਾਮੋ ਨਿਸ਼ਾਨ ਨਹੀਂ ਰਹਿ ਗਿਆ ਦਰਿਆ ਦੇ ਵਿੱਚ, ਦਰਿਆ ਹੀ ਦਰਿਆ। ਤੇ ਉਸ ਪਰਿਵਾਰ ਵੱਲੋਂ ਅੱਜ ਪੀੜਤ ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਤੇ ਸਰਕਾਰਾਂ ਤੋਂ ਮੰਗ ਕੀਤੀ ਹੈ ਕਿ ਸਾਡੀ ਵੀ ਮਦਦ ਕੀਤੀ ਜਾਵੇ, ਕਿਉਂਕਿ ਸਾਨੂੰ ਵੀ ਰਹਿਣ ਬਸੇਰਾ ਚਾਹੀਦਾ, ਸਾਨੂੰ ਜਿਹੜੀ ਜ਼ਮੀਨ ਆ ਵਾਹੀ ਵਾਸਤੇ ਸੰਦ ਚਾਹੀਦੇ ਆ, ਆਪਣਾ ਪਰਿਵਾਰ ਦਾ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਜਿਹੜਾ ਔਜ਼ਾਰ ਚਾਹੀਦੇ ਨੇ। ਤੇ ਲੋਕਾਂ ਨੂੰ ਅਪੀਲ ਆ, ਉਹਨਾਂ ਦੇ ਆਪਾਂ ਰੂਬਰੂ ਸੁਣਦੇ ਆ ਉਹਨਾਂ ਦੀ ਕੀ ਕੀ ਸੰਦ ਸੀ ਜਿਹੜੇ ਰੁੜੇ ਅਤੇ ਕਿੰਨਾ ਨੁਕਸਾਨ ਹੋ ਗਿਆ। ਆਓ ਆਪਾਂ ਉਹਨਾਂ ਦੇ।
ਅੱਜ ਆਪਾਂ ਕਿਹੜੇ ਪਿੰਡ ਵਿੱਚ ਖੜੇ ਹੋਏ ਹਾਂ?
ਗੱਟਾ ਬਾਦਸ਼ਾਹ। ਜਿੰਨੀ ਪੈਲੀ ਇੱਧਰ ਸਾਰੀ ਦਰਿਆਵਾਂ ਦੇ ਅੰਦਰ ਸੀ, ਸਾਰੀ ਦੇ ਉੱਤੇ ਪਾਣੀ ਚੜ੍ਹਿਆ, ਪੰਜ ਪੰਜ ਫੁੱਟ, ਛੇ ਛੇ ਫੁੱਟ, ਤੇ ਜਿੰਨੀਆਂ ਜ਼ਮੀਨਾਂ ਸਾਰੀਆਂ ਨੂੰ ਬਰਬਾਦ ਕਰ ਦਿੱਤੀਆਂ।
ਠੀਕ ਹੈ। ਠੀਕ ਹੈ। ਕਿੰਨੇ ਕੁ ਇਲਾਕੇ ਜਿਹੜੇ ਪ੍ਰਭਾਵਿਤ ਹੋਏ ਸੀਗੇ ਇਹ ਜਿਹੜਾ ਇਹ ਕਿੰਨੇ ਕੁ ਮਤਲਬ ਕਿ ਪਿੰਡ?
ਇਹ ਗੱਟੇ ਬਾਦਸ਼ਾਹ ਦਾ ਘਰ ਤੋਂ ਛੇ ਸੌ ਕਿੱਲਾ ਪੈਲੀ ਹੈਗੀ ਇਹਦੇ ਵਿੱਚ, ਜਿਹੜੀ ਸਾਰੀ ਬਰਬਾਦ ਹੋ ਗਈ।
ਠੀਕ ਹੈ ਜੀ। ਠੀਕ ਹੈ।
ਤੇ ਅੱਠ ਦਸ ਘਰ ਸੀ ਗੱਟੇ ਬਾਦਸ਼ਾਹ, ਸਾਰੇ ਹੀ ਖਰਾਬ ਹੋ ਗਏ।
ਅੱਛਾ ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਤਾਂ ਕਰੋੜਾਂ ਦਾ ਹੋ ਗਿਆ ਜੀ। ਪੈਲੀ ਵਧੀਆ ਬਣੀ, ਝੋਨਾ ਕਣਕ ਵਧੀਆ ਹੁੰਦਾ, ਸਾਰੀ ਪੈਲੀ ਖਰਾਬ ਹੋ ਗਈ। ਮੋਟਰਾਂ ਲੱਗੀਆਂ ਸੀ ਦਸਾਂ ਦਸਾਂ ਕਿੱਲੇ, ਤਿੰਨ ਤਿੰਨ ਮੋਟਰਾਂ ਲੱਗੀਆਂ ਸੀ, ਦੋ ਦੋ ਤਿੰਨ ਤਿੰਨ, ਵਧੀਆ ਜੁਗਾੜ ਸੀ, ਬਹੁਤ ਸੋਹਣਾ।
ਠੀਕ ਹੈ।
ਸਾਰਾ ਜੁਗਾੜ ਸੀ।
ਆ ਜਿਹੜੇ ਪਿੱਛੇ ਅੱਧੇ, ਅ, ਪਾਣੀ ਚੱਲ ਰਿਹਾ ਹੈਗਾ, ਇਹ ਇਸ ਟਾਈਮ ਇਹ ਪਾਣੀ ਕਿੰਨਾ ਕੁ ਹੈਗਾ ਤੇ ਜਾਂ ਜ- ਪੈਲੀ ਇਹ ਕਿੱਥੋਂ ਤੱਕ ਪੈਲੀ ਹੈਗੀ ਸੀ, ਇਹ ਮਾੜਾ ਜਿਹਾ ਤੁਸੀਂ ਦੱਸ ਸਕੋ ਦੱਸੋ।
ਹੂੰ। ਆਪਣੀ ਪੈਲੀ ਇਹਦੀ ਗਾਂਹ ਸ਼ੁਰੂ ਹੋ ਜਾਂਦੀ ਸੀ ਤਿੰਨ ਕਿੱਲੇ ਛੱਡ ਕੇ, ਇੱਥੋਂ ਗਾਂਹ ਤਿੰਨ ਕਿੱਲੇ ਛੱਡ ਕੇ ਨਾ ਉਦੋਂ ਅੱਗੇ ਸਾਡੀ ਪੈਲੀ ਸ਼ੁਰੂ ਹੋ ਜਾਂਦੀ ਸੀ।
ਅੱਛਾ ਜੀ।
ਸਾਡੇ ਸਾਰੇ ਘਰਾਂ ਦੇ ਅਸੀਂ ਤਿੰਨ ਚਾਚੇ ਤਾਇਆਂ ਦੇ ਘਰ ਆ। ਸਾਡੇ ਤਿੰਨਾਂ ਦੇ ਸਾਰਿਆਂ ਦੇ ਇੱਕ ਦੋ ਦੋ ਕਮਰੇ ਸੀ।
ਹੂੰ।
ਮੇਰਾ ਦੋ ਕਮਰੇ ਸੀ, ਉਹਨਾਂ ਦੇ ਦੋ ਤਿੰਨ ਕਮਰੇ ਸੀ, ਨਾਲ ਸ਼ੈੱਡ ਸੀ। ਰੱਛਰ ਸਿੰਘ ਦਾ ਵੀ ਨਾਲ ਸ਼ੈੱਡ ਸੀ, ਅਹ ਰੇਸ਼ਮ ਸਿੰਘ ਉਹਨਾਂ ਦਾ ਵੀ ਕਮਰੇ ਤੇ ਨਾਲ ਸ਼ੈੱਡ ਸੀ। ਸਾਰਿਆਂ ਦੇ ਇੱਥੇ ਸਾਰਿਆਂ ਦੇ ਨਾਲ ਮਾਲ ਡੰਗਰ ਸੀ ਇਹਨਾਂ ਦਾ। ਮੇਰਾ ਮਾਲ ਡੰਗਰ ਨਹੀਂ ਸੀ ਉੱਧਰ, ਮੇਰਾ ਤਾਂ ਮਾਲ ਡੰਗਰ ਇੱਧਰ ਹੀ ਸੀ।
ਪਸ਼ੂਆਂ ਦਾ ਕਿੰਨਾ ਕੁ ਸਰ ਨੁਕਸਾਨ ਹੋਇਆ ਜੀ?
ਪਸ਼ੂਆਂ ਦਾ ਨੁਕਸਾਨ ਐਵੇਂ ਜੀ, ਪਸ਼ੂ ਇਹਨਾਂ ਨੇ ਲੰਗਰ ਲਾ ਕੇ ਦੋ ਤਾਂ ਗਾਵਾਂ ਰੁੜ ਗਈਆਂ ਜੀ।
ਹੂੰ।
ਤੇ ਬਾਕੀ ਇੱਕ ਉਹ ਕੀ ਹੋਰ ਨਹੀਂ, ਬੱਚਾ ਨਹੀਂ ਰੁੜਿਆ ਇੱਕ, ਮੈਂ ਅੱਛਾ ਰੁੜਿਆ ਸੀ ਬੱਚਾ ਵੀ, ਇੱਕ ਮੱਝ ਰੁੜੀ ਹੈ ਅੱਛਰ ਸਿੰਘ ਦੀ।
ਹੂੰ। ਹੂੰ।
ਇਸ ਤਰ੍ਹਾਂ ਕਰਕੇ ਡੰਗਰ ਵੀ ਰੁੜ ਗਏ। ਬਾਕੀ ਜਿਹੜੇ ਡੰਗਰ ਉਹ ਵੀ ਉੱਥੇ ਹੀ ਜਾ ਕੇ ਹੁਣ ਬਹਾਏ ਹੋਏ ਰੱਖੀ ਹੋਏ।
ਹੂੰ।
ਉੱਥੇ ਬਸ ਸਰਕਾਰੀ ਥਾਂ 'ਚ ਹੀ ਆ, ਉੱਥੇ ਕੋਈ ਹੈ ਤਾਂ ਨਹੀਂ ਨਾ ਆਪਦਾ।
ਠੀਕ। ਠੀਕ ਹੈ। ਇਹ ਸਰ ਜਿਹੜੀ ਆ ਪਿੱਛੇ ਪੈਲੀ ਇਹ ਇਹ ਮਾਲਕੀ ਜ਼ਮੀਨ ਹੈਗੀ ਜੀ?
ਆਪਦਾ ਸਭ ਜੀ ਮਾਲਕੀ ਜ਼ਮੀਨਾਂ ਸਾਡੀ।
ਠੀਕ ਹੈ। ਹੁਣ ਇਸ ਪੈਲੀ ਤੇ ਜਿਹੜੀ ਮਤਲਬ ਕਿ ਰੇਤ ਹੈ ਜਾਂ ਮਿੱਟੀ ਚੜੀ ਹੋਈ ਹੈ, ਤੇ ਕਿੱਦਾਂ ਦੀ ਅਪੀਲ ਕਰਦੇ ਜਾਂ ਇਹਨੂੰ ਚੱਕਣ ਲਈ, ਜਾਂ ਤੁਹਾਡੇ ਕੋਲ ਸੰਦ ਨਹੀਂ ਹੈ, ਜਾਂ ਕਿਸ ਤਰ੍ਹਾਂ ਦੀ?
ਹਾਂਜੀ। ਸਾ- ਸਾਡੇ ਕੋਲ ਚੁੱਕਣ ਨੂੰ ਤਾਂ ਕੋਈ ਸਾਧਨ ਨਹੀਂ, ਟਰੈਕਟਰ ਟਰੈਕਟਰ ਹੈਗੇ, ਟਰਾਲੀ ਜਿਹੜੀ ਹੈਗੀਆਂ ਸੀ ਮਾੜੀ ਮੋਟੋ ਵੀ ਰੁੜ ਗਈਆਂ।
ਹੂੰ।
ਦੋ ਟਰਾਲੀਆਂ ਸੀ ਉਹ ਤਾਂ ਰੁੜ ਗਈਆਂ ਜੀ।
ਹੂੰ।
ਤੇ ਟਰੈਕਟਰ ਹੈਗੇ ਆ।
ਅੱਛਾ।
ਤੇ ਇੱਕ ਟਰੈਕਟਰ ਰੇਸ਼ਮ ਸਿੰਘ ਦਾ ਰੁੜਿਆ ਸੀ, ਉਹ ਲੈ ਗਿਆ।
ਹੂੰ।
ਠੀਕ ਹੈ ਜੀ। ਤੇ ਹੁਣ ਜਿਹੜਾ ਬਾਕੀ ਹੈ ਸਾਡੀ ਜਿਹੜੀ ਪੈਲੀ ਰੁੜੀ ਹੈ ਜਾਂ ਮੋਟਰਾਂ ਜਾਂ ਬੋਰ ਜਾਂ ਕੋਠਾ, ਉਹਨਾਂ ਦਾ ਸਾਨੂੰ ਕੁਛ ਵੀ ਨਹੀਂ।
ਹੂੰ। ਹੂੰ।
ਮਾਲ ਡੰਗਰ ਜਿਹੜਾ ਉਹਨਾਂ ਵੀ ਹੁਣ ਬਣਾਉਣ ਦਾ ਸਾਰਾ ਜੁਗਾੜ ਕਿਤੇ ਬਣਾਉਣਾ ਪੈਣਾ।
ਹੂੰ।
ਕਿੱਥੇ ਬਣਾਉਣੇ ਆ, ਕੀ ਕਰਨਾ, ਤੇ ਪੈਲੀ 'ਚ ਬਣਾਉਣਾ ਪਊ ਆਪਦੀ ਜਿਹੜੀ ਇੱਧਰ ਹੈਗੇ ਉਹਦੇ 'ਚ ਬਣਾਉਣਾ ਪੈਣਾ।
ਹੂੰ। ਹੂੰ। ਸਰਕਾਰ ਨੂੰ ਜਾਂ ਸਮਾਜ ਸੰਸਥਾਵਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਆਣੇ ਜਿੰਨੀ ਵੀ ਸਾਡੀ ਮਦਦ ਹੋ ਸਕਦੀ ਕਰਨ।
ਹੂੰ।
ਕੋਈ ਜਿਹੜੀ ਚੀਜ਼ ਦੇ ਸਕਦੇ ਨੇ, ਤੇਲ, ਪੈਸੇ, ਕੋਈ ਚੀਜ਼, ਜਿਹੜੀ ਵੀ ਚੀਜ਼ ਹੈ ਦੇ ਸਕਦੇ ਹੋ।
ਠੀਕ ਹੈ। ਇਹ ਕਿੰਨੇ ਕੁ ਸਰ ਜਿਹੜੇ ਤੁਹਾਡੇ ਘਰ, ਤੁਹਾਡੇ ਪਰਿਵਾਰ ਦੇ ਜਿਹੜੇ ਕਿੰਨੇ ਕੁ ਮਤਲਬ ਕਿ ਜ਼- ਜ਼ਮੀਨ ਹੈਗੀ ਸੀ, ਕਿੰਨੇ ਕਿੱਲੇ ਸੀਗੇ ਜਿਹੜੇ ਤੁਹਾਡੇ ਬਰਬਾਦ ਹੋ ਗਏ ਜਾਂ ਪਾਣੀ ਵਿੱਚ ਵਹਿ ਗਏ ਨੇ?
ਸਾ ਸਾਡੇ ਤਿੰਨਾਂ ਚਾਚੇ ਤਾਇਆਂ ਦੀ ਸਾਡੀ ਸੱਠ ਸੱਤਰ ਕਿੱਲੇ ਜ਼ਮੀਨ ਹੈ, ਜਿਹੜੀ ਸਾਰੀ ਖਰਾਬ ਹੋਈ।
ਹਾਂਜੀ। ਹੂੰ।
ਸਰ, ਮੇਰਾ ਨਾਮ ਗੁਰਦਾਸ ਸਿੰਘ ਹੈ, ਪਿੰਡ ਗੱਟਾ ਬਾਦਸ਼ਾਹ।
ਹੂੰ
ਤੇ ਸਾਡੀ ਜ਼ਮੀਨ ਤਕਰੀਬਨ ਮੰਨ ਲਓ ਤਿੰਨਾਂ ਘਰਾਂ ਦੀ ਸੱਠ ਸੱਠ ਕੁ ਕਿੱਲੇ ਤੇ ਤਕਰੀਬਨ ਰੁੜ ਗਈ ਹੈ।
ਹੂੰ
ਸਾਡਾ ਜੋ ਵੀ ਸੰਦ ਪੈੜਾ, ਟਰੈਕਟਰ ਤੇ ਚਲਾਉਣ ਵਾਲੇ ਜਿੰਨੇ ਸੰਦ ਆ, ਉਹ ਵੀ ਸਾਰੇ ਉਹਦੇ ਪਾਣੀ ਦੇ ਵਿੱਚ ਵਹਿ ਗਏ ਆ।
ਹੂੰ ਹੂੰ ਹੂੰ
ਕੁਛ ਸਾਡਾ ਨੁਕਸਾਨ ਤੇਈ ਚ ਹੋਇਆ ਸੀ, ਕੁਛ ਹੁਣ ਜਿਹੜੀ ਰਹਿੰਦੀ ਕਸਰ ਸੀ ਉਹ ਮੰਨ ਲਓ ਪੱਚੀ ਚ ਬਹੁਤ ਜ਼ਿਆਦਾ ਪਾਣੀ ਆਇਆ, ਉਹਦੇ ਨਾਲ ਬਹੁਤ ਜ਼ਿਆਦਾ ਵੱਡਾ ਸਾਡਾ ਨੁਕਸਾਨ ਹੋਇਆ।
ਹੂੰ ਹੂੰ
ਜਿੰਨੇ ਵੀ ਟਰੈਕਟਰ ਤੇ ਚਲਾਉਣ ਵਾਲੇ ਸੰਦ ਸਾਣ, ਤਵੀਆਂ, ਹਲ, ਕਿਰਾਇਆ ਸਾਰਾ ਕੁਝ ਰੁੜ ਗਿਆ ਪਾਣੀ 'ਚ।
ਹੂੰ
ਤੇ ਸਾਡੇ ਕੁਛ ਡੰਗਰ ਵੀ, ਦੋ ਗਾਵਾਂ, ਇੱਕ ਮੱਝ ਰੁੜ ਗਈ।
ਹੂੰ
ਜ਼ਮੀਨ ਵੀ ਸਾਡੀ ਵਾਹੁਣ ਯੋਗ ਨਹੀਂ ਰਹੀ।
ਹੂੰ
ਮੰਨ ਲਓ ਪੈਲੀ ਥੱਲਿਓਂ ਢਾਹ ਲੱਗ ਕੇ ਸਾਰੀ ਜ਼ਮੀਨ ਰੁੜ ਗਈ ਹੈ। ਅਗਲਾ ਫਸਲ ਵੀ ਸਾਨੂੰ ਹੋਣ ਦੀ ਕੋਈ ਇਸ ਤੇ ਆਸ ਉਮੀਦ ਨਹੀਂ ਗੀ।
ਹੂੰ
ਸਾਡੀ ਜਿੰਨੀ ਵੀ ਹੋ ਸਕਦੀ ਹੈ, ਸਰਕਾਰ ਨੂੰ ਵੀ ਮਦਦ ਦੀ ਅਪੀਲ ਕਰਦੇ ਹਾਂ ਵੀ ਸਰਕਾਰ ਵੀ ਸਾਡੀ ਮਦਦ ਕਰੇ ਤੇ ਕੋਈ ਹੋਰ ਸੰਸਥਾ ਵੀ ਜਿਹੜੀਆਂ ਕਰਦੀਆਂ ਉਹ ਵੀ ਸਾਡੀ ਮਦਦ ਕਰਨ, ਵੀ ਜਿਹੜਾ ਅਗਲਾ ਫਸਲ ਬੀਜਣ ਯੋਗ ਅਸੀਂ ਕੋਈ ਨਾ ਕੋਈ ਆਪਣਾ ਹੱਲ ਕਰ ਸਕੀਏ।
ਹੂੰ
ਹਾਲਾਤ ਤੁਸੀਂ ਦੇਖ ਲਓ ਸਾਡੇ ਤਾਂ ਬਹੁਤ ਖਰਾਬ ਨੇ। ਮੰਨ ਲਓ ਪੱਕੀਆਂ ਜ਼ਮੀਨਾਂ ਸਾਰੀਆਂ ਉਹਨਾਂ ਵੱਢਤੀਆਂ ਨੇ, ਉੱਥੇ ਮੰਨ ਲਓ ਕੁਛ ਪਾਣੀ ਹੈ, ਕੁਛ ਚਿੱਟੀ ਰੇਤਾ।
ਹੂੰ ਹੂੰ
ਸਾਨੂੰ ਵੀ ਅਗਲੀ ਫਸਲ ਬੀਜਣ ਦਾ ਵੀ ਕੋਈ ਉਮੀਦ ਨਹੀਂ ਗੀ ਵੀ ਇਸ ਰੇਤ ਤੋਂ ਨਾ ਇੰਨੀ ਰੇਤ ਚੁੱਕੀ ਜਾਵੇ, ਨਾ ਇੱਥੇ ਕੁਛ ਦੁਬਾਰਾ ਹੋ ਨਹੀਂ ਸਕਦਾ ਜੀ।
ਹੂੰ ਤੁਹਾਡੇ ਕੋਲ ਸੰਦ ਵੀ ਨਹੀਂ ਹੈਗੇ ਜਿਹੜੇ ਮਤਲਬ ਕਿ ਚੱਕਣ ਵਾਸਤੇ, ਰੇਤਾ ਚੱਕਣ ਵਾਸਤੇ?
ਇਹ ਤਾਂ ਜੀ ਅਸੀਂ ਜਿਹੜੀ ਰੇਤ ਅਸੀਂ ਦੋ ਤਿੰਨ ਕਮਰੇ ਸੀ, ਨਹੀਂ, ਨਾਲ ਸ਼ੈੱਡ ਸੀ, ਟਰੈਕਟਰ ਹੀ ਟਰੈਕਟਰ ਸਿੰਘ ਦਾ ਵੀ ਨਾਲ ਸ਼ੈੱਡ ਸੀ।
ਨਹੀਂ ਨਹੀਂ, ਸਾਡੇ ਕੋਲੇ ਸਰਦਾਰ ਕਿੱਥੋਂ ਇਹੋ ਜਿਹੇ ਸੰਦ ਸੀ? ਸਾਡੇ ਕੋਲ ਤਾਂ ਇੱਕ ਟਰੈਕਟਰ ਹੀ ਹੈਗੇ ਨੇ, ਉਹ ਵੀ ਇੱਕ ਰੁੜਿਆ ਸੀ, ਉਹ ਸੰਸਥਾ ਨੇ ਦਿੱਤਾ, ਤੇ ਦੂਜੇ ਸਾਡੇ ਟਰੈਕਟਰ ਨੇ, ਸਾਡੇ ਤਾਂ ਟਰਾਲੀ ਸੀ, ਉਹ ਵੀ ਰੁੜ ਗਈ ਨਾਲ।
ਹੂੰ ਹੂੰ
ਸਾਡੇ ਕੋਲੇ ਕਿਹੜਾ ਇਸ ਚੀਜ਼ ਦੇ ਸੰਦ, ਰੇਤਾ ਚੱਕਣ ਵਾਸਤੇ ਸਾਡੇ ਕੋਲੇ ਕੋਈ ਸੰਦ ਨਹੀਂ, ਕੋਈ ਗੱਲ ਨਹੀਂ।
ਹੂੰ ਹੂੰ ਜੇ ਫਸਲ ਜਿਹੜੀ ਅੱਗੇ ਦੀ ਕੀ ਉਮੀਦ ਰੱਖਦੇ ਹੋ, ਜੇ ਫਸਲ ਹੋ ਸਕਦੀ ਹੈ ਜਾਂ ਕਿ ਨਹੀਂ?
ਨਹੀਂ, ਅੱਗੇ ਦੇ ਵੀ ਬੜਾ ਔਖਾ।
ਨਹੀਂ, ਨਹੀਂ, ਇੱਥੇ ਮਿੱਟੀ ਉਹਦੇ ਪੈਲੀ
ਇੱਧਰ ਦੇਖੋ, ਸਾਡੇ ਕੋਲ ਅੱਧੀ ਪੈਲੀ 'ਚ ਤਾਂ ਪਾਣੀ ਆ, ਅੱਧੀ ਪੈਲੀ 'ਚ ਚਿੱਟੀ ਰੇਤਾ,
ਹੂੰ
ਰੇਤਾ ਦੇ ਉੱਤੇ ਕੀ ਹੋਣਾ, ਰੇਤਾ ਤੇ ਕੀ ਹੋਣਾ, ਕੁਛ ਨਹੀਂ।
ਇਹਦੇ ਤੇ ਅਗਲਾ ਫਸਲ ਕਿੱਥੋਂ ਹੋਣਾ? ਕੋਈ ਫਸਲ ਨਹੀਂ ਹੋ ਸਕਦੀ।
ਠੀਕ ਹੈ।
ਬੋਰ ਸਾਡੇ ਰੁੜ ਗਏ, ਮੋਟਰਾਂ ਰੁੜ ਗਈਆਂ, ਕੋਈ ਚੀਜ਼ ਰਹੀ ਨਹੀਂ।
ਹੂੰ
ਅਗਲਾ ਫਸਲ ਕਾਹਦੇ ਨਾਲ ਹੋਊਗਾ? ਡੰਗਰਾਂ ਦਾ ਸ਼ੈੱਡ ਸੀ, ਉਹ ਵੀ ਰੁੜ ਗਿਆ, ਕੁੱਲ ਚੀਜ਼ ਰੁੜ ਗਈ ਹੈ ਜੀ।
ਹੂੰ ਠੀਕ।
ਬਸ ਅਸੀਂ ਤਾਂ ਆਪਣੀ ਜਾਨ ਬਚਾ ਕੇ ਉੱਥੋਂ ਉਦੋਂ ਆ ਗਏ ਆ, ਉਸ ਮੱਝਾਂ ਮੁੱਝਾਂ ਲੈ ਕੇ ਆ ਗਏ ਆ।
ਹੂੰ
ਮੁੜ ਕੇ ਪਾਣੀ ਰੋਜ਼ ਵੱਧਦਾ ਗਿਆ, ਨਾ ਮੁੜ ਕੇ ਦੁਬਾਰਾ ਜਾਇਆ ਹੀ ਗਿਆ, ਕੁੱਲ ਰੁੜ ਗਿਆ।
ਹੂੰ
ਨਾ ਹੁਣ ਜਾਣ ਨੂੰ ਜੀ ਕਰਦਾ, ਇਹਨੂੰ ਜੀ ਨਹੀਂ ਕਰਦਾ ਹੁਣ ਕਿੱਥੇ ਘਰੇ ਕਰੀਏ ਕੀ ਉੱਧਰ ਜਾ ਕੇ।
ਹਾਂ, ਤੁਸੀਂ ਦੇਖੋ ਇੱਧਰ ਸਾਰੇ ਤਾਂ ਰੇਤਾ ਹੈ, ਜ਼ਮੀਨਾਂ ਇਹ ਸਾਰੀਆਂ ਮਾਲਕੀਆਂ ਨੇ, ਕੋਈ ਇਹ ਨਹੀਂ ਵੀ ਜ਼ਮੀਨ ਦਰਿਆ ਬੁਰਦਾ ਨਹੀਂ ਗੀ ਜਾਂ ਕੋਈ ਉਹ ਨਹੀਂ ਗੀ ਜ਼ਮੀਨ।
ਸਾਰੇ ਰੇਤਾ ਉੱਥੇ ਕਰੀਏ ਕੀ ਜਾ, ਮਾਲਕੀ ਜ਼ਮੀਨਾਂ ਨੇ ਸਾਰੀਆਂ ਜਾ ਕੇ।
ਹੂੰ।
ਜ਼ਮੀਨ ਸਾਡੇ ਪਿੰਡ ਦੀਆਂ ਸਾਰੀਆਂ ਮਾਲਕੀਆਂ ਹੀ ਨੇ।
ਤੁਸੀਂ ਸਾਰੀ ਵੀਡੀਓ ਦੇਖੀ, ਇਸ ਹਾਲਾਤਾਂ ਤੋਂ ਤੁਹਾਨੂੰ ਜਾਣੂ ਕਰਵਾਇਆ। ਤੋ ਦੋਸਤੋ, ਆਪ ਵੀ ਸਭ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕਦੇ ਹੋ, ਕਿਉਂਕਿ ਸਾਡਾ ਵੀ ਇਨਸਾਨੀਅਤ ਦੇ ਨਾਤੇ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਫਰਜ਼ ਬਣਦਾ। ਅਗਰ ਆਪਾਂ ਕਿਸੇ ਮਾਲੀ ਸਹਾਇਤਾ ਨਹੀਂ ਕਰ ਸਕਦੇ, ਕਿਸੇ ਦੀ ਤਰ੍ਹਾਂ ਦੀ ਉਹਨਾਂ ਦੀ ਮਦਦ ਨਹੀਂ ਕਰ ਸਕਦੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅਸੀਂ ਉਹ ਸਹਿਯੋਗ ਕਰ ਸਕਦੇ ਹਾਂ, ਕਿਉਂਕਿ ਪਤਾ ਨਹੀਂ ਕਿਸ ਇਨਸਾਨ ਕੋਲੇ ਇਸ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੋਈ ਪਹੁੰਚ ਜਾਵੇ ਅਤੇ ਉਹਨਾਂ ਦੀ ਮਦਦ ਵਾਸਤੇ, ਪਰਿਵਾਰ ਦੀ ਮਦਦ ਵਾਸਤੇ ਅੱਗੇ ਆ ਸਕੇ। ਕਿਉਂਕਿ ਐਨ ਆਰ I ਵੀਰ, ਸਮਾਜ ਸੇਵੀ ਜੋ ਵੀ ਉਹਨਾਂ ਦੇ ਨਾਲ ਸੰਪਰਕ ਕਰਨਾ ਚਾਹੁੰਦਾ, ਅਤੇ ਅਸੀਂ ਥੱਲੇ ਨੰਬਰ ਉਹਨਾਂ ਦਾ ਵੀਡੀਓ ਦੇ ਵਿੱਚ ਮੈਂਸ਼ਨ ਕਰ ਰਹੇ ਹਾਂ, ਆਪ ਉਸ ਪਰਿਵਾਰ ਦੇ ਨਾਲ ਸੰਪਰਕ ਕਰਕੇ ਉਹਨਾਂ ਦੀ ਮਦਦ ਕਰ ਸਕਦੇ ਹੋ। ਧੰਨਵਾਦ ਜੀ।